ਜੰਗ ਅੰਦਰ ਦਾ ਨਕਾ ਸਾਡੀ ਜਿੰਦ ਨੂੰ ਹੱਥ ਪਾਇਆ ਕੜੇ ਮਾਰੇ ਇਹਦੇ ਮੁੰਡਿਆਂ ਨੇ ਇਹ ਛਿੱਟਾ ਪਿੰਦਾ ਇਹ ਛਿੱਟਾ ਪਿੰਦਾ ਜੀ ਸਾਨੂੰ ਪਿੱਛੋ ਵਾਰ ਕੀਤਾ ਇਹਦੇ ਵਿੱਚ 10000 ਰੁਪਏ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨਿਆ ਕਿ ਵਿਦਾਈ ਮੰਗਣ ਨੂੰ ਲੈ ਕੇ ਕਿਨਰਾਂ ਦੇ ਗੁੱਟਾ ਦੇ ਵਿੱਚ ਖੂਨੀ ਝੜਪ ਹੋਈ ਹੈ ਜਿਹਦਾ ਦੱਸਿਆ ਹੈ ਕਿ ਗੁਰਦਾਸਪੁਰ ਦੇ 19 ਮਹੰਤਾ ਕਿੰਨਰਾ ਦੇ ਦੋ ਧੜਿਆਂ ਵਿਚਾਲੇ ਲਾਕੇ ਦੀ ਵੰਡ ਤੇ ਵਧਾਈ ਨੂੰ ਲੈਣ ਲਈ ਖੂਨੀ ਟਕਰਾਅ ਹੋ ਗਿਆ ਜਿਸ ਵਿੱਚ ਦੋਵਾਂ ਧੜਿਆਂ ਦੇ ਕੋਲ 7 ਵਿਅਕਤੀ ਜ਼ਖਮੀ ਹੋਏ ਹਨ ਜਿਨ੍ਹਾਂ ਵਿੱਚ ਦੋ ਦੀ ਹਾਲਾਤ ਨਾਜ਼ੁਕ ਦੱਸੀ ਜਾ ਰਹੀ ਹੈ ਜ਼ਖਮੀਆਂ ਮਹਾਂਤ ਨਾਮਿਕ ਆ ਬਾਜਬਾ ਮਹਾਂਤ ਦਿਵਿਆ ਮਹੰਤ ਨੰਦਨੀ ਮਹੰਤ ਮੰਜੀਰੀਆ ਤੇ ਉਹਨਾਂ ਦੇ ਸਾਥੀ ਲੱਕੀ ਜੈਚੰਦ ਸ਼ੇਰਾ ਵਿਲਸਨ ਵਾਸੀ ਨਵੀਂਪੁਰ ਕਲੋਨੀ ਸ਼ਾਮਲ ਹਨ ਜਦਕਿ ਦੂਜੇ ਧੜ ਵਿੱਚ सोनू ਪੁੱਤਰ ਚਰਨ ਸਿੰਘ ਅਤੇ ਉਸਦਾ ਪੁੱਤਰ ਸਾਜਨ ਵਾਸੀ ਜੋੜਾ ਛਤਰਾ ਸ਼ਾਮਲ ਹਨ ਸਾਰਿਆਂ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਜੀਰੇ ਇਲਾਜ ਦੇ ਲਈ ਪਹੁੰਚਾਇਆ ਗਿਆ ਦੱਸਦੀ ਹੈ ਕਿ ਮਹੰਤ ਅਨਾਮਿਕਾ ਬਾਜਪਨ ਦੱਸਿਆ ਕਿ ਰਾਜੀ ਮਹੰਤ ਪਠਾਨਕੋਟ ਦੀ ਅਗਵਾਈ ਵਿੱਚ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਵਧਾਈ ਮੰਗਦੇ ਹਨ ਤੇ ਕੁਝ ਦਿਨ ਪਹਿਲਾਂ ਵੀ ਪਿੰਡ ਤੋਂਗ ਵਿੱਚ ਵਧਾਈ ਮੰਗਣ ਰਲ ਨੂੰ ਲੈ ਕੇ ਗੰ ਜੀ ਗੁਰੂਪ ਤੇ ਮਹਾਂਤ ਦਾ ਝਗੜਾ ਹੋ ਗਿਆ ਸੀ ਜਿਸ ਦੀ ਸ਼ਿਕਾਇਤ ਜੋੜਾ ਚੌਂਕੀ ਦੇ ਵੱਲ ਸੁੱਤੀ ਗਈ ਪੁਲਿਸ ਅਤੇ ਪਤਵੰਤਿਆਂ ਨੇ ਰਾਜ਼ੀਨਾਮਾ ਕਰਵਾ ਕੇ 3 April <small> ਤੱਕ ਦਾ ਸਮਾਂ ਦਿੱਤਾ ਸੀ ਉਤੇ ਦੱਸ ਦਈਏ ਕਿ ਅੱਜ ਮੁੜ ਤੋਂ ਵਧਾਈ ਲੈਣ ਦੇ ਗਾਲ ਦੇ ਵਿੱਚ ਖੂਨੀ ਝੜਪ ਹੋਈ ਹੈ ਜਿਸ ਵਿੱਚ ਕੁੱਲ 7 ਜ਼ਖਮੀ ਹੋਏ ਹਨ ਇਸ ਮਾਮਲੇ ਛੋਰ ਕੀ ਕਿਆ ਤੁਸੀਂ ਵੀ ਸੁਣੋ ਮੈਂ ਬੋਲਦੀ ਗਰਦਾਸਪੁਰੋਂ ਜੋੜਾ ਛਤਰਾ ਤੋਂ ਪਠਾਨਕੋੜ ਤੋਂ ਜੇ ਅਸੀਂ ਹੈ ਕਿ ਗਰਦਾਸਪੁਰ ਜੋੜਾ ਛਤਰਾ ਦੇ ਮਾਲਕ ਰਾਜੀ ਮਾਈ ਦੇ ਪੋਤਰੇ ਚੇਲੇ ਪੰਮੀ ਦਾ ਪਰਿਵਾਰ ਹੈਗਾ ਜੀ ਅਸੀਂ ਐਸੀ ਜੀ ਵਧਾਈ ਲੈਣਾ ਸਾਢੇ ਫੈਸਲਾ ਇਹ ਦੇਣਾ 30 ਤਰੀਕ ਦਾ 30 ਤਰੀਕ ਦਾ ਫੈਸਲਾ ਜਿੱਦੋਂ ਥਾਣੇ ਵਿੱਚ ਜੋੜਾ ਛਤਰਾ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ ਤੁਸੀਂ ਪਿੰਡਾਂ 'ਚ ਨਹੀਂ ਆਣਾ 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ ਹਨਾ ਜੀ ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ ਲਾ ਕੇ ਅਸੀਂ ਚੱਲ ਗਏ ਘਰ ਦੂਜੇ ਪਿੰਡ 'ਚ ਵਧਾਈ ਲੈਣ ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ ਕਿਰਪਾਨਾਂ ਨਾਲ ਦਾਤਰਾ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ ਕਹਿੰਦੇ ਬਾਬੇ ਕਿੱਥੇ ਆ ਉਹਨਾਂ ਸਾਨੂੰ ਕੀਤਾ ਫੋਨ ਕਹਿੰਦੇ ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ ਆਹੀਂ ਚੌਂਕ 'ਚ ਗਏ ਆਹੀਂ ਚੌਂਕ 'ਚ ਗੱਡੀ ਰੋਕ ਲਈ ਇਹਨਾਂ ਦੀ ਗੱਡੀ ਰੋਕੀ ਐ ਚੌਂਕ 'ਚ ਇਹਦੇ ਮੁੰਡੇ ਆਏ ਇਹਦੇ ਮੁੰਡਿਆਂ ਨੇ ਸਾਨੂੰ ਆਹੀਂ ਤਿੰਨੇ ਚਾਰੇ ਬਾਹਰ ਖਲੋਤੇ ਹੈ ਕਿ ਗੱਡੀ ਅੱਗੇ ਖਲੋਤੇ ਪਿੰਡ ਵਾਲਾ ਗਵਾਹ ਹੋਗਾ ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬੱਚਨ ਦੇ ਬਚਨ ਦੇ ਇਹਨਾਂ ਮੁੰਡਿਆਂ ਨੇ ਕਿਰਪਾਨਾ ਮਾਰ ਲਈ ਇਹਨਾਂ ਦੇ ਮੁੰਡੇ ਅੱਗੇ ਉਹ ਤੇ ਮੁੰਡਿਆਂ ਨੂੰ ਕੜੇ ਮਾਰੇ ਇਹਦੇ ਮੁੰਡਿਆਂ ਨੇ ਪੰਜ 6 ਮੋੜੇ ਹੀ 10 12 ਹਰਸ਼ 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 ਦੋ ਬੋਲਟ ਤੇ ਇਹਨਾਂ ਨੇ ਪਿੱਛੋਂ ਕਰਪਾਣਾ ਮਾਰੀ ਕੜੇ ਮਾਰੇ ਇਹ ਮੁੰਡਾ ਆ ਗਦੇ ਹੋਗੇ ਤੇ ਸਿਰ 파ੜਤਾ ਤੇ ਜੀ ਅਸੀਂ ਗਰਦਾਸਪੁਰ ਤੇ ਪੁਲਿਸ ਵਾਸੀ ਨੇ ਇਹ ਬੇਨਤੀ ਕੀਤੀ ਜਾਂਦੀ ਹੈ ਸਾਡੇ ਤੋਂ ਇਲਾਵਾ ਕਿਸੇ ਨੂੰ ਵਿਧਾਈ ਦਿੱਤੀ ਨਹੀਂ ਜਾਵੇ ਇਹ ਹੈ ਕਿ ਡੁਪਲੀਕੇਟ ਮੁੰਡਿਆਂ ਦਾ ਕੋਈ ਹੱਕ ਨਹੀਂ ਹੈਗਾ ਜੀ ਖੁਸਰੇ ਲਾ ਕੇ ਖੁਸਰੇ ਮੰਗਣਗੇ ਜੈ ਹਿੰਦ ਜੈ ਭਾਰਤ ਮੇਰਾ ਨਾਮ ਨੰਦਰੀ ਮਹੰਤ ਤੇ ਮੈਂ ਜੋੜੇ ਚਿੱਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ ਪਠਾਨਕੋਟ ਵਾਲੀ ਦਾ ਜੀ ਹਾਜੀ ਮੰਤ ਦੀ ਚੇਲਾ ਹਾਂ ਜੀ ਦੇਖੋ ਜੀ ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ ਜੋ ਕਿ ਸਾਡਾ ਗੁਰੂ ਸੀ ਉਹਦੀ ਡੈਥ ਹੋ ਗਈ ਦੀ ਆ ਹੁਣ ਤੇ ਜਿਹੜਾ ਉਹਦਾ ਪੁੱਤਰ ਏ ਸਪੁੱਤਰ ਹਾਂਜੀ ਜੋ ਪੰਮੀ ਮੰਤਸੀ ਉਹ ਇੱਕ ਸ਼ਾਦੀ ਸ਼ੁਦਾ ਸੀ ਬੰਦਾ ਸੀ ਉਹਦੇ ਬੱਚੇ ਸੀ ਜਿਹੜਾ ਉਹਦਾ ਪੁੱਤਰ ਏ ਹੁਣ ਉਹ ੱੱਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ ਨਾਲ ਸਾਨੂੰ ਧਮਕੀਆਂ ਦਿੰਦਾ ਕਹਿੰਦਾ ਤੁਹਾਨੂੰ ਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ ਨਾਲ ਉਹ ਨਸ਼ੇ ਪੱਤੇ ਕਰਦਾ ਏ ਚਿੱਟਾ ਪੀਂਦਾ ਏ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ ਜੋ ਕਿ ਅੱਜ ਉਹ ਪਰਪਿੰਡ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਅਸੀਂ ਸਾਰੇ ਗਰੁੱਪ ਜਿੰਨਾ ਸਾਡਾ ਕਿੰਨਰਾਂ ਦਾ ਸੀਗੇ ਓਏ ਵਧਾਈ ਲੈਣ ਵਾਸਤੇ ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਓਏ ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ ਖੁਸਰੇ ਤੇ ਸਾਨੂੰ ਕੋਈ ਲੱਭਾ ਨਹੀਂ ਇਹ ਖਲੋਤਾ ਇਹਦੀਆਂ ਦੋ ਗੱਡੀਆਂ ਸਨ ਆਹ ਜੜੀ ਹੱਥੇ ਹਥਿਆਰਾਂ ਦੇ ਨਾਲ ਭਰੀ ਹੋਈ ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਏ ਓਏ ਦਾਤਰ ਡਰਾਟ ਰਾਟਾ ਬੈਸਬੋਰਡ ਸਭ ਕੋ ਪਿਆ ਹੈਗਾ ਦੇਖੋ ਜੀ ਦੂਸਰੀ ਗੱਡੀ ਵਿੱਚ ਕਿੰਨਰ ਸੀ ਉਹ ਸਾਨੂੰ ਦੇਖ ਕੇ ਤੇ ਭੱਜ ਗਏ ਲਾਪਤਾ ਹੋ ਗਈ ਉਸੇ ਵੇਲੇ ਹਾਂਜੀ ਨਕਲੀ ਕਿੰਨਰ ਜਿਹੜੇ ਹੈਗੇ ਨੇ ਤੇ ਦੂਸਰੀ ਗੱਲ ਇਹ ਕੁਝ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ ਸਾਡੇ ਕਿੰਨਰਾਂ ਦੇ ਉੱਤੇ ਇਹਨਾਂ ਜਾਨੋ ਹੰਬਲਾ ਕੀਤਾ ਜੀ ਸਾਨੂੰ ਮਾਰਨ ਦਾ ਹੰਬਲਾ ਕੀਤਾ ਤਲਵਾਰਾਂ ਚਲਾਈਆਂ ਸਾਡੇ ਉੱਪਰ ਆਏ ਆਕੜੇ ਚਲਾਈਏ ਸਿਰ ਪਾੜ ਦਿੱਤੇ ਮੁੰਡਿਆਂ ਦੇ ਹਾਂਜੀ ਉਹਨਾਂ ਦੇ ਪਰਵੱਟੇ ਪਾੜ ਦਿੱਤੇ ਕੈਂਚੀਆਂ ਚਲਾਈਆਂ ਸਾਡੇ ਬੰਦੇ ਜ਼ਖਮੀ ਹੋਏ ਆ ਚਾਰ ਬੰਦੇ ਜ਼ਖਮੀ ਹੋਏ ਆ ਜੀ ਦੋ ਅੱਸੀ ਜਿਹੜੇ ਕਿੰਨਰ ਸਾਡੀ ਉਹਨਾਂ ਨੇ ਸਾਡੇ ਨਾਲ ਇਹੋ ਜੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦਹ ਨਹੀਂ ਸਕਦੇ ਸਾਡੀ ਜਿਤਨੂ ਹੱਥ ਪਾਇਆ ਉਹਨਾਂ ਨੇ ਔਰ ਕਿਥੇ ਦੇ ਬੰਦੇ ਹੋ ਸਾਰੇ ਉਹ ਸਾਰੇ ਬੰਦੇ ਵੀ ਇੱਥੇ ਆਏ ਹੋਏ ਨੇ ਪਰ ਉਹਨਾਂ ਤੋਂ ਪਹਿਲਾਂ ਅਸੀਂ ਪਹੁੰਚੇ ਹੋਏ ਆਂ ਸਾਰਾ ਪਿੰਡ ਵੀ ਸਾਡੀ ਗਵਾਈ ਦੇਗਾ ਪੋਪਰ ਪਿੰਡ ਕਿ ਹਾਂਜੀ ਕੌਣ ਗਲਤ ਤੇ ਕੌਣ ਸਹੀ ਹੈ ਇਹ ਗੱਡੀ ਉਹਨਾਂ ਦੀ ਆ ਇਹ ਗੱਡੀ ਉਹਨਾਂ ਦੀ ਇਹ ਉਹਨਾਂ ਨੇ ਪਤਾ ਕੀ ਕੀਤਾ ਗੱਡੀ ਉਹਨਾਂ ਦੀ ਕਿਸ ਵਜ੍ਹਾ ਨਾਲ ਭੱਜੀ ਏ ਉਹ ਉਹਦੇ ਮੁੰਡਾ ਚੋਰੀ ਚੋਰੀ ਭੱਜਣ ਲੱਗਾ ਇੱਕ ਲੇਡੀਜ਼ ਤੇ ਉਹਦੀ ਮੰਮੀ ਦੋਨੋਂ ਜਾਣੀ ਜਾਂੜੀ ਜੋਰ ਦੀ ਉਹਨਾਂ ਨੂੰ ਟੱਕਰ ਲਾ ਕੇ ਤੇ ਉੱਥੇ ਸੁੱਟ ਦਿੱਤਾ ਪਿੰਡ ਵਾਲੇ ਪਿੰਡ ਵਾਸੀਆਂ ਨੇ ਇਹ ਗੱਡੀ ਸਾਰੀ ਉਹਨਾਂ ਦੀ ਤੋੜ ਦਿੱਤੀ ਹੈਗੀ ਹਾਂਜੀ ਇਹ ਗੱਡੀ ਲੈ ਕੇ ਹੁਣ ਉਹਨਾਂ ਦਾ ਬੇਟਾ ਲੈ ਕੇ ਆਇਆ ਅਰਸ਼ ਇਹ ਸਾਡਾ ਜੀ ਕੇਸ ਚੱਲਣ ਡਿਆਗਾ ਉਥੇ ਜੋੜੇ ਚਿਤਰਾ ਚੌਂਕੀ ਦੇ ਵਿੱਚ ਹਾਂਜੀ ਜੀ ਬਿਲਕੁਲ ਪਹਿਲੇ ਚੱਲਦਾ ਹੈ ਐਸਆਈ ਜੀਵਨ ਕੋ ਚੱਲਣ ਡਿਆ 30 ਤਰੀਕ ਦਾ ਸਾਡਾ ਫੈਸਲਾ ਹੈ ਅਸੀਂ ਇਹਨੂੰ ਕਿਹਾ ਤਰੀਕ 30 ਤਰੀਕ ਤੱਕ ਤੂੰ ਕੋਈ ਕੰਮ ਨਹੀਂ ਕਰਨਾ ਹੈਗਾ ਜਿਹੜਾ ਸਾਡਾ ਕੰਮ ਹੈ ਗਮਨ ਤਦਸੀਓ ਕਰਨਾ ਅਸੀਂ ਵਧਾਈ ਲੈਣ ਜਾਵਾਂਗੇ 30 ਤਰੀਕ ਨੂੰ ਜਦੋਂ ਸਾਡੀ ਹੈੱਡ ਰਾਜੀਮੰਤ ਪਠਾਨਕੁੱਟ ਵਾਲੇ ਆਣਗੇ ਜਿਹੜਾ ਉਹ ਫੈਸਲਾ ਕਰਨਗੇ ਉਹੀ ਸਾਨੂੰ ਮਨਜ਼ੂਰ ਹੋਏਗਾ ਤੇ ਇਹਨੇ ਉਹ ਉਹਨਾਂ ਦੇ ਫੈਸਲੇ ਤੋਂ ਵੀ ਬਾਵਜੂਦ ਸਾਡੇ ਤੇ ਜਾਨੋ ਮਾਰਨ ਦਾ ਹਮਲਾ ਕੀਤਾ ਮੈਂ ਪ੍ਰਸ਼ਾਸਨ ਗਾੜੀ ਇਹ ਹੀ ਅਪੀਲ ਕਰਦੀ ਆ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਖੁਸਰਿਆਂ ਨੂੰ ਇਨਸਾਫ ਦਿੱਤਾ ਜਾਵੇ ਜੈ ਹਿੰਦ ਜੈ ਭਾਰਤ ਉਹ ਲੜਾਈ ਹੋਈ ਸੀਗੀ ਉਥੇ ਤੇ ਇਹ ਜਦ ਤੱਕ ਹਣਾ ਉਹ ਸਾਡੇ ਹੱਥੀ ਪੈ ਗੇ ਪੇਲਾ ਅਸੀਂ ਇਹਨਾਂ ਨੂੰ ਕੁਝ ਕਹਿ ਨਹੀਂ ਜਾਂਦੇ ਸਾਡੇ ਹੱਥੀ ਪੈ ਗੇ ਮੇਰੇ ਮੇਰੇ ਸੱਚਾ ਦੱਤਰ ਮਾਰਿਆ ਇਹਨਾਂ ਨੇ ਮੇਰੇ ਪਾਪਾ ਨੂੰ ਘੁੱਟਿਆ ਹਾਂਜੀ ਤੁਹਾਡਾ ਕਿਹੜਾ ਗਰੁੱਪ ਤੇ ਕਿਹੜਾ ਗਰੁੱਪ ਸਾਡਾ ਜੋਈਆਂ ਦਾ ਗਰੁੱਪ ਅਸੀਂ ਜੋਈਆਂ ਦੇ ਰਹਿੰਨੇ ਤੇ ਗੁਰਦਾਸਪੁਰ ਦੇ ਨਵੀਪੁਰ ਦੇ ਅਸੀਂ ਜਦਾਂ ਚੱਕਦੇ ਅਸੀਂ ਲੈਣਦੇ ਹੁੰਦੇ ਵਧਾਈਆਂ ਨਾਲ ਜੋਈਆਂ ਤੋਂ ਉਥੋਂ ਤੇ ਆਗੇ ਚੱਕਣਾ ਅੱਜ ਤਾਡੀ ਗੜੀ ਪਾਰਟੀ ਕਿਹੜਾ ਗਰੁੱਪ ਤੁਹਾਡਾ ਨਾਮ ਹੀ ਰੱਖਦਾ ਕੌਣ ਤੁਹਾਡਾ ਹੁੰਦਾ ਸਾਡਾ ਗਰੁੱਪ ਨੇ ਉਦਾਂ ਹੀ ਆਹੀ ਉਥੋਂ ਜੋਈਆਂ ਲਿਆਂਦੇ ਬਾਬੇ ਪੰਮੀ ਜੀ ਆਂਦੇ ਹੁੰਦੇ ਪਹਿਲਾਂ ਵੀ ਜਿੰਨੂ ਮਰਜ਼ੀ ਪੁੱਛ ਲਿਆ ਬਾਬਾ ਪੰਮੀ ਆਂਦਾ ਹੁੰਦਾ ਉਥੇ ਹਾਂਜੀ ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ ਹਾਂਜੀ ਤੇ ਤੁਸੀਂ ਕਿਨੇ ਜੇ ਗਏਗੇ ਤੁਹਾਡੇ ਹਾਈਲੈਂਡ ਵਾਸਤੇ ਅਸੀਂ ਗਏ ਨਹੀਂ ਇਹ ਹਾਨੂੰ ਫੋਨ ਆਏਗਾ ਕਿ ਇਹ ਚੱਕਣ ਦੇ ਵਧਾਈ ਤੇ ਅਸੀਂ ਉਦੋਂ ਗਏਗੇ ਵਧਾਈ ਚੱਕਣੇ ਹਾਂ ਹਾਂਜੀ ਹਾਨੂੰ ਫੋਨ ਆਏਗਾ ਕਿ ਇਹ ਵਧਾਈ ਚੱਕਣਾ ਹੈ ਤੁਹਾਡੇ ਪਿੰਡੋਂ ਨੂੰ ਤੁਸੀਂ ਕੋਣ ਕੋਣ ਗਿਆ ਆ ਇਕੱਲੇ ਗਏਗੇ ਮੈਂ ਬਾਜਾ ਗਿਆ ਆਏਗਾ ਤੁਹਾਡੇ ਦੇ ਕਿਨੇ ਹੋਣਾਂਗੇ ਤਾਂ ਉਹਨਾਂ ਨੇ ਕੀਤਾ ਹਮਲਾ ਪਹਿਲਾ ਉਹ ਕਿਹੜਾ ਗੁਰੂ ਆ ਉਹ ਨਵੀਪੁਰ ਦੇ ਆ ਹਾਂਜੀ ਇਹ ਵਧਾਈ ਜਿੱਦਾਂ ਉਹ ਉਸਰੇ ਹੱਥ ਘਾੜਨਾ ਕੁਛ ਨਹੀਂ ਹੋਈ ਇਸ ਚੀਜ਼ ਹਾਂਜੀ ਹਾਂਜੀ ਤੁਹਾਡੇ ਕਿਹੜਾ ਮੇਨ ਬਾਬਾ ਕਿਹੜਾ ਤੁਹਾਡਾ ਸਾਡਾ ਬਾਬਾ ਮੇਨ ਪੰਮੀ ਬਾਬਾ ਹੀ ਕਹੋ ਪੂਰੇ ਹੋ ਗਏ ਹੁਣ ਆਹ ਹੀ ਆ ਆ ਭਾਜੀ ਜਿਹੜੇ ਲੰਮੇ ਨੇ ਪਰ ਇਹ ਇਹ ਕਿੰਨੇ ਦੇ ਨਹੀਂ ਹੈਗੇ ਨਹੀਂ ਨਹੀਂ ਤੁਸੀਂ ਵਧਾਈ ਦੱਸ ਤੋ ਗੱਲ ਕਿੰਨੇ ਕਿੰਨੇ ਦਾ ਹੈ ਵਾ ਘਰੇ ਉਹ ਘਰੇ ਆ ਉਹ ਨਾਲ ਨਹੀਂ ਗਏ ਉਹ ਨਾਲ ਨਹੀਂ ਗਏ ਪਰ ਤੁਸੀਂ ਬਿਨਾ ਬਿਨਾ ਕਿੰਨੇ ਤੂੰ ਕਿੱਦਾਂ ਚੱਲ ਜਾਣਾ ਜਲਦੀ ਤਾਂ ਹਾਂਜੀ